ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਮੂ ਕਸ਼ਮੀਰ ਦੇ ਵਿੱਚ ਜੋ ਵੀ ਘਟਨਾ ਹੋਈ, ਜਿਹਦੇ ਵਿੱਚ ਸਤਾਈ ਤੋਂ ਅਠਾਈ ਲੋਕ ਜਿਹੜੇ ਉਹ ਨਿਹੱਥੇ ਬੇਕਸੂਰ ਲੋਕ ਜਿਹੜੇ ਉਹ ਉਹ ਇੱਕ ਅੱਤਵਾਦੀਆਂ ਦੇ ਵੱਲੋਂ ਮਾਰੇ ਗਏ ਨੇ, ਤੇ ਇਹ ਅਤਿ ਨਿੰਦਣਯੋਗ ਘਟਨਾ ਵਾ। ਇੱਕ ਇਨਸਾਨੀਅਤ ਦੇ ਉੱਪਰ ਏਡਾ ਵੱਡਾ ਦਾਗ ਹੈਗਾ ਵੀ ਇੱਕ ਨਿਹੱਥੇ ਲੋਕਾਂ ਦੇ ਉੱਤੇ ਤੁਸੀਂ ਵਾਰ ਕੀਤਾ ਤੇ ਨਿਹੱਥੇ ਲੋਕਾਂ ਨੂੰ ਜਿਹੜਾ ਵਾ ਤੁਸੀਂ ਮੌਤ ਦੇ ਘਾਟ ਉਤਾਰ ਦਿੱਤਾ। ਪਰ ਹੁਣ ਕੀ ਇਹ ਇੱਕ ਜਿਹੜਾ ਵਾ ਸੋਸ਼ਲ ਮੀਡੀਆ ਮੀਡੀਆ ਕੁਛ ਗੋਦੀ ਮੀਡੀਆ ਜਿਹੜਾ ਵਾ ਹਿੰਦੂ ਵਰਸਸ ਮੁਸਲਮਾਨ ਜਿਹੜਾ ਵਾ ਉਹ ਇਹਨੂੰ ਕਰਨਾ ਚਾਹੁੰਦੇ ਨੇ ਵੀ ਇਹ ਮੁਸਲਮਾਨਾਂ ਵੱਲੋਂ ਕੀਤਾ ਹੋਇਆ ਜਿਹੜਾ ਵਾ ਇਹ ਕਾਂਡ ਹੈਗਾ ਵਾ। ਪਰ ਸੋਚ ਵਿਚਾਰ ਕੇ ਦੇਖੋ ਵੀ ਕਿਤੇ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਰਹਿਣ ਵਾਲੇ ਮੁਸਲਮਾਨਾਂ ਤੇ ਹਿੰਦੂਆਂ ਦੇ ਵਿੱਚ ਕਿਤੇ ਇਹਨਾਂ ਏਜੰਸੀਆਂ ਦਾ ਮਤਲਬ ਵੀ ਫਾ ਫਾੜਾ ਤਾਂ ਅੱਗੇ ਹੀ ਵਧਿਆ ਹੋਇਆ ਵਾ, ਮਤਲਬ ਵੀ ਅੱਗੇ ਹੀ ਕਾਫੀ ਇਹ ਇੱਕ ਦੂਜੇ ਨਾਲ ਕਈ ਸਟੇਟਾਂ 'ਚ ਬਹੁਤ ਨਫ਼ਰਤ ਕਰਦੇ ਨੇ। ਪਰ ਉਹਨਾਂ ਨੇ ਇਹ ਸੋਚ ਕੇ ਪਲਾਨ ਨਾ ਕੀਤਾ ਹੋਵੇ ਵੀ ਤੁਸੀਂ ਜਿੰਨੇ ਵੀ ਪੰਜ ਵੀਹ, ਪੱਚੀ, ਤੀਹ ਹਿੰਦੂ ਨੇ, ਇਹਨਾਂ ਨੂੰ ਮਾਰੋ। ਔਰਤ ਨੂੰ ਨੁਕਸਾਨ ਨਹੀਂ ਪਹੁੰਚਾਇਆ, ਮਰਦ ਕਿਸੇ ਬੱਚੇ ਨੂੰ ਨੁਕਸਾਨ ਨਹੀਂ ਪਹੁੰਚਾਇਆ, ਸਿਰਫ ਉਹਨਾਂ ਨੇ ਪੁੱਛ ਕੇ, ਧਰਮ ਪੁੱਛ ਕੇ ਗੋਲੀ ਜਿਹੜੀ ਆ ਉਹ ਮਾਰੀ ਆ ਅਤੇ ਬੰਦਿਆਂ ਨੂੰ ਮਾਰੀ ਆ। ਇਹਦੇ ਮਗਰ ਉਹਨਾਂ ਦੀ ਬੜੀ ਵੱਡੀ ਇੱਕ ਪਲੈਨਿੰਗ ਵੀ ਹੋ ਸਕਦੀ ਹੈਗੀ ਆ, ਕਿਉਂਕਿ ਉਹ ਸੁਣਦੇ ਰਹਿੰਦੇ ਨੇ ਵੀ ਭਾਰਤ ਵਿੱਚ ਰੋਜ਼ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਹੁੰਦੀ ਰਹਿੰਦੀ ਆ, ਤੇ ਇਹਨਾਂ ਦੇ ਅੰਦਰ ਨਫ਼ਰਤ ਇੰਨੀ ਕੁ ਘਰ ਕਰ ਗਈ ਆ ਵੀ ਹੁਣ ਥੋੜ੍ਹੀ ਜਿਹੀ ਚੰਗਿਆੜੀ ਦੇਣ ਦੀ ਲੋੜ ਆ, ਇਹ ਆਪਣੇ ਆਪ ਹੀ ਆਪਣੇ ਮੁਲਕ ਦੇ ਵਿੱਚ ਇੱਕ ਦੂਜਿਆਂ ਦਾ ਨੁਕਸਾਨ ਕਰਨਾ ਸ਼ੁਰੂ ਕਰ ਦੇਣਗੇ। ਕਿਉਂਕਿ ਹੁਣ ਜਦੋਂ ਥਾਂ ਥਾਂ ਦੇ ਉੱਤੇ ਜਿਹੜੀ ਆ ਉਹ ਚੱਲਣ ਦੀਆਂ ਹੈਗੀਆਂ ਨੇ ਕਈ ਸੰਗਠਨ, ਹਿੰਦੂ ਸੰਗਠਨ ਨੇ, ਜਿੱਥੇ ਉਹ ਮੁਸਲਮਾਨ ਕਸ਼ਮੀਰੀ ਜਿਹੜੇ ਹੈਗੇ ਬੱਚੇ ਆ, ਸਟੂਡੈਂਟ ਆ ਜਾਂ ਉਹ ਲੇਬਰ ਆ, ਕੰਮ ਕਰਦੀ ਆ, ਤੇ ਉਹਨੂੰ ਟਾਰਗੇਟ ਕਰਨ ਦਾ ਆ ਵੀ ਇਹਨਾਂ ਨੂੰ ਇੱਥੋਂ ਅਸੀਂ ਕੱਢਣਾ ਵਾ, ਇਹਨੂੰ ਆਖੋ ਪਾਕਿਸਤਾਨ ਚਲਾ ਜਾਓ। ਉਹ ਹੌਲੀ ਹੌਲੀ ਉਹਨਾਂ ਦੀ ਚੰਗਿਆੜੀ ਜਿਹੜੀ ਆ ਉਹ ਕੰਮ ਕਰਨੀ ਸ਼ੁਰੂ ਕਰਨ ਦੀ ਹੈਗੀ ਆ। ਤੇ ਇਸੇ ਤਰ੍ਹਾਂ ਇਹ ਨਿੱਕੀ ਜਿਹੀ ਚੰਗਿਆੜੀ ਨੇ ਜੇਕਰ ਸਰਕਾਰ ਨੇ ਨਾ ਧਿਆਨ ਕੀਤਾ ਤੇ ਇਹਨੇ ਅੱਗ ਦਾ ਜਿਹੜਾ ਵਾ ਭਾਂਬੜ ਮੱਚ ਜਾਣਾ ਹੈਗਾ, ਕਿਉਂਕਿ ਬੀਜੇਪੀ ਨੇ ਜਿਹੜਾ ਵਾ ਉਹ ਵੀ ਕਾਮਯਾਬ ਹੋ ਜਾਣਾ ਤੇ ਜਿਹੜੇ ਉਹ ਅੱਤਵਾਦੀ ਹੈਗੇ ਆ, ਏਜੰਸੀਆਂ ਦੇ ਜਿਹੜੇ ਆ ਉਹ ਬੰਦੇ ਆ, ਉਹਨਾਂ ਨੇ ਵੀ ਕਾਮਯਾਬ ਹੋ ਜਾਣਾ ਹੈਗਾ ਵਾ। ਵੀ ਆਪਸ ਵਿੱਚ ਭਾਰਤ ਦੇ ਵਿੱਚ ਹੀ ਹਿੰਦੂ ਮੁਸਲਮਾਨ ਜਿਹੜਾ ਵਾ ਉਹ ਉਹਨਾਂ ਦਾ ਟਕਰਾਅ ਪੈਦਾ ਹੋਵੇਗਾ, ਤੇ ਇੰਨੀ ਕੁ ਗਿਣਤੀ ਦੇ ਵਿੱਚ ਇਹ ਆਪਣਾ ਹੀ ਕਤਲੋ ਗਾਰਤ ਕਰ ਲੈਣਗੇ। ਕਿਸੇ ਅੱਤਵਾਦੀ ਨੂੰ ਤੇ ਕਰਨ ਦੀ ਲੋੜ ਹੀ ਨਹੀਂ, ਉਹਨਾਂ ਜਿਹੜਾ ਕੰਮ ਕਰਨਾ ਹੀ ਕਰਤਾ।
ਬੀਜੇਪੀ ਨੇ ਆਉਂਦਿਆਂ ਪਿਛਲੇ ਲੰਘਦੇ ਸਾਲਾਂ ਦੇ ਵਿੱਚ ਜਿੰਨੀ ਕੁ ਨਫ਼ਰਤ ਜਿਹੜੀ ਆ ਉਹ ਪਾਈ ਹੈਗੀ ਆ, ਉਹਨਾਂ ਨੂੰ ਪਤਾ ਵੀ ਇਕੱਠਾ ਮਿਸ਼ਰਣ ਜਦੋਂ ਹੋਇਆ ਤੇ ਮਿਸ਼ਰਣ ਇਕੱਠਾ ਹੋ ਕੇ ਤੇ ਵਿਸਫੋਟ ਜਿਹੜਾ ਵਾ ਵੱਡਾ ਬਣੇਗਾ। ਤੇ ਇਹਨਾਂ ਆਪਸ ਵਿੱਚ ਅਸੀਂ ਤੇ ਸਤਾਈ ਅਠਾਈਆਂ ਦਾ ਨੁਕਸਾਨ ਕੀਤਾ, ਅਠਾਈ ਸਤਾਈਆਂ ਨੂੰ ਜਿਹੜਾ ਵਾ ਮੌਤ ਦੇ ਘਾਟ ਉਤਾਰਿਆ ਵਾ। ਇਹਨਾਂ ਨੇ ਪਤਾ ਹੀ ਨਹੀਂ ਆਉਂਦਿਆਂ ਦਸਾਂ ਪੰਦਰਾਂ ਦਿਨਾਂ 'ਚ, ਮਹੀਨੇ 'ਚ ਕਿੰਨਿਆਂ ਕੁ ਨੇ ਆਪਸ ਵਿੱਚ ਹੀ ਮੌਤ ਦੇ ਘਾਟ ਇੱਕ ਦੂਜੇ ਨੂੰ ਉਤਾਰ ਦੇਣਾ ਵਾ। ਇਹਦੇ ਵਿੱਚ ਬੀਜੇਪੀ ਨੇ ਵੀ ਸਫਲ ਹੋ ਜਾਣਾ ਤੇ ਉਹ ਆਈ ਜਿਹੜੀਆਂ ਆਪਣੀਆਂ ਏਜੰਸੀਆਂ ਨੇ ਪਾਕਿਸਤਾਨ ਦੀਆਂ ਲਾ ਲਓ, ਅੱਤਵਾਦੀ ਏਜੰਸੀਆਂ ਲਾ, ਉਹਨਾਂ ਨੇ ਵੀ ਕਾਮਯਾਬ ਹੋ ਜਾਣਾ। ਇਹ ਸਾਨੇ ਸਾਨੂੰ ਇਹ ਸੋਚਣਾ ਪੈਣਾ ਸਾਰਿਆਂ ਨੂੰ ਰਲ ਮਿਲ ਕੇ ਵੀ ਜਿਹੜੇ ਧਰਮ ਦੇ ਨਾਂ 'ਤੇ ਲੋਕ ਰਾਜਨੀਤੀ ਕਰਦੇ ਆ, ਉਹਨਾਂ ਤੋਂ ਥੋੜ੍ਹੀ ਜਿਹੀ ਦੂਰੀ ਬਣਾਈਏ। ਜਿਹਨੇ ਰਾਜਨੀਤੀ ਕਰਨੀ ਆ ਮੁੱਦਿਆਂ ਦੇ ਉੱਤੇ ਕਰੇ, ਜਿਹਨੂੰ ਮਰਜ਼ੀ ਵੋਟ ਪਾਓ, ਬੀਜੇਪੀ ਨੂੰ ਪਾਓ, ਆਮ ਪਾਰਟੀ ਪਾਓ, ਕਾਂਗਰਸ ਪਾਓ, ਜਿਹਨੂੰ ਮਰਜ਼ੀ ਪਾਓ, ਪਰ ਧਰਮ ਦੇ ਨਾਂ 'ਤੇ ਜਿਹੜਾ ਬੰਦਾ ਰਾਜਨੀਤੀ ਕਰਦਾ ਉਹਨੂੰ ਬਿਲਕੁਲ ਜਿਹੜਾ ਵੋਟ ਪਾ ਕੇ ਕੁਰਸੀ 'ਤੇ ਨਾ ਬਿਠਾਓ। ਉਹ ਤੁਹਾਡੀ ਆਪਣੀ ਹੀ ਕੌਮ ਲਈ ਘਾਤਕ ਜਿਹੜਾ ਵਾ ਕਿਸੇ ਰੋਜ਼ ਜਿਹੜਾ ਬਣ ਜਾਏਗਾ। ਤੇ ਇਸ ਕਰਕੇ ਸਾਰਿਆਂ ਹਿੰਦੂ ਵੀਰਾਂ ਨੂੰ, ਮੁਸਲਮਾਨ ਵੀਰਾਂ ਨੂੰ, ਮੈਂ ਕਹਿੰਦਾ ਸਿੱਖਾਂ ਨੂੰ, ਸਾਰੇ ਜਿੰਨੇ ਵੀ ਧਰਮ ਦੇ ਲੋਕ ਆ, ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਹੈਗਾ ਤੇ ਕਿਸੇ ਵੀ ਇਹੋ ਜਿਹੀ ਕੋਈ ਵੀ ਮਨ ਦੇ ਵਿੱਚ ਨਫ਼ਰਤ ਨਹੀਂ ਪਾਉਣੀ ਚਾਹੀਦੀ ਜਾਂ ਹੋਣੀ ਨਹੀਂ ਚਾਹੀਦੀ, ਜਿਹਦੇ ਨਾਲ ਆਪਣੇ ਹੀ ਮੁਲਕ ਦਾ ਜਿਹੜਾ ਵਾ ਬਹੁਤ ਵੱਡਾ ਨੁਕਸਾਨ ਅਸੀਂ ਜਿਹੜਾ ਵਾ ਕਰ ਲਈਏ। ਕਿਉਂਕਿ ਕਿੰਨਾ ਵੀ ਤੁਸੀਂ ਨੁਕਸਾਨ ਕਰੀ ਜਾਓ, ਮੰਨ ਲਓ ਜੇ ਇੱਕ ਕੌਮ ਹੀ ਇੱਥੇ ਰਹਿ ਜਾਂਦੀ ਵੀ ਜੇ ਕੋਈ ਸੋਚਦਾ ਵਾ ਵੀ ਇਸ ਮੁਲਕ ਵਿੱਚ ਇਕੱਲੇ ਹਿੰਦੂ ਹੀ ਰਹਿਣ, ਤੁਸੀਂ ਆਪ ਦੇਖ ਲਓ ਵੀ ਕਈ ਸਟੇਟਾਂ ਦੇ ਵਿੱਚ ਜੇ ਕੋਈ ਹਿੰਦੂ ਆ ਗਏ ਆ ਤਾਂ ਕੀ ਉਹ ਸਾਰੇ ਸੌਖੇ ਹੈਗੇ ਆ? ਉਹ ਆਪਸ ਵਿੱਚ ਲੜਦੇ ਨਹੀਂ ਆ? ਪੂਰੀ ਤਰ੍ਹਾਂ ਲੜਦੇ ਆ, ਮਾਰ ਘਾਟ ਵੀ ਕਰਦੇ ਆ। ਸਿੱਖ ਨਹੀਂ ਆਪਸ ਵਿੱਚ ਲੜਦੇ? ਸਿੱਖ ਵੀ ਲੜਦੇ ਆ। ਈਸਾਈ ਨਹੀਂ ਲੜਦੇ? ਕਿਹੜੇ ਨਹੀਂ ਲੜਦੇ? ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਜੇ ਤੁਸੀਂ ਇਕੱਲੇ ਹੀ ਰਹਿ ਜਾਓਗੇ ਤਾਂ ਤੁਹਾਡਾ ਆਪਸ ਵਿੱਚ ਝਗੜਾ ਨਹੀਂ ਹੋਊਗਾ, ਆਪਸ ਵਿੱਚ ਕੁਰਸੀਆਂ ਦੀ ਵੰਡ ਨਹੀਂ ਹੋਊਗੀ, ਆਪਸ ਵਿੱਚ ਕੁਰਸੀਆਂ ਤੋਂ ਲੜਾਈ ਨਹੀਂ ਹੋਊਗੀ, ਰਾਜਨੀਤੀ ਨਹੀਂ ਹੋਊਗੀ? ਸਭ ਕੁਝ ਹੋਣਾ ਹੈਗਾ ਵਾ। ਭਾਊ ਜੀ, ਇਹ ਛੱਡ ਦਿਓ ਵੀ ਇਹ ਕੁਛ ਨਹੀਂ ਹੋਣਾ, ਸਭ ਕੁਝ ਹੁੰਦਾ ਵਾ। ਤੇ ਇਸ ਕਰਕੇ ਸਾਰਿਆਂ ਨੂੰ ਕੋਸ਼ਿਸ਼ ਕਰੋ ਵੀ ਰਲ ਮਿਲ ਕੇ ਚੱਲੋ। ਕਿੰਨਾ ਕੁ ਚਿਰ ਜ਼ਿੰਦਗੀ ਦੇ ਵਿੱਚ ਜੀਣਾ ਹੁੰਦਾ ਹੈਗਾ। ਤੇ ਜੋ ਵੀ ਹੋਵੇ ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲਓ। ਖਬਰਾਂ ਜਿੰਨੀਆਂ ਕੀ ਆਉਂਦੀਆਂ ਨੇ ਮੀਡੀਆ ਦੇ ਉੱਤੇ ਜਿੰਨੀਆਂ ਵੀ ਆਉਂਦੀਆਂ ਨੇ, ਉਹਨਾਂ ਨੂੰ ਸ਼ੇਅਰ ਕਰਨ ਲੱਗੇ ਥੋੜ੍ਹਾ ਜਿਹਾ ਪਹਿਲੋਂ ਆਪਣਾ ਸੁਣਿਆ ਕਰੋ, ਵਿਚਾਰਿਆ ਕਰੋ, ਸੋਚਿਆ ਕਰੋ ਵੀ ਇਹਦੇ ਨਾਲ ਕਿਤੇ ਸਮਾਜ ਵਿੱਚ ਨਫ਼ਰਤ ਤਾਂ ਨਹੀਂ ਜਾ ਰਹੀ, ਤੇ ਉਹਨੂੰ ਵੀਡੀਓ ਨੂੰ ਜਿਹੜਾ ਵਾ ਸ਼ੇਅਰ ਜ਼ਰੂਰ ਕਰਨਾ ਹੁੰਦਾ ਸੀ। ਤੇ ਇਹ ਸਾਰਿਆਂ ਹੀ ਧਰਮਾਂ ਦੇ ਲੋਕਾਂ ਨੂੰ ਬੇਨਤੀ ਆ ਵੀ ਆਪਣਾ ਮੁਲਕ ਆ, ਆਪ ਹੀ ਆਪਾਂ ਬਚਾਉਣਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।